ਬਈ ਕੋਕ ਪੀਣ ਲੱਗੇ ਆ, ਤੜਕੇ ਦੇ ਲੱਗੇ ਪਏ ਆ ਕੰਮ ਕਰਨ। ਘਰ ਦੀ ਡੈਂਟਿੰਗ ਵੈਂਟਿੰਗ ਕਰਕੇ ਹਟੇ ਆ। ਘਰ ਦੀ ਡੈਂਟਿੰਗ ਵੈਂਟਿੰਗ ਕਰਕੇ ਹਟੇ ਆ ਥੋੜ੍ਹੀ ਮੋਟੀ, ਕਿਉਂਕਿ ਦੀਵਾਲੀ ਆਈ ਜਾਂਦੀ ਹੈ ਤੇ ਸਾਰੇ ਹੀ ਲੱਗੇ ਪਏ ਆ ਸਾਫ ਸਫਾਈਆਂ ਕਰਨ। ਅਸੀਂ ਆਖਿਆ ਅਸੀਂ ਵੀ ਕਰ ਲਈਏ ਯਾਰ, ਹੁਣ ਥੱਕੇ ਪਏ ਸੀ, ਚੱਲ ਅਸੀਂ ਕੋਕ ਪੀ ਲਈਏ ਥੋੜ੍ਹਾ ਮੋਟਾ। ਬਾਕੀ ਇਹ 3 ਘੰਟੇ ਸੁੱਤਾ ਸੀਗਾ ਦਿਹਾੜੀ 'ਚ ਬਈ। ਬਾਗੀ ਸਿੰਘ ਕਬੂਤਰ ਕਾ। ਜੱਗੀ ਕਹਿੰਦੇ ਹੁਣ ਤੈਨੂੰ ਕਿ ਬਾਗੀ ਹੈਂ? ਦੱਸ ਤਾਂ ਦੇ ਯਾਰ। ਜੱਗੀ ਕਹਿੰਦੇ ਕਿ ਕੀ ਕਹਿੰਦੇ ਬਾਈ? ਦੱਸ ਦੇ ਮਾਮਾ ਯਾਰ, ਦੱਸ ਦੇ। ਬਲੌਗ ਬਣੀ ਜਾਂਦਾ ਇੱਧਰ ਯਾਰ, ਉਹ ਬਲੌਗ ਬਣੀ ਜਾਂਦਾ ਇੱਧਰ, ਉਹ ਦੇਖਣਗੇ ਬਾਹਰਲੇ।
ਬਾਹਰਲੇ ਕਿਹੜੇ?
ਬਾਹਰਲੇ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਨਿਊਜ਼ੀਲੈਂਡ। ਇਹ ਬਾਹਰ ਵੀਡੀਓ ਜਾਊਗੀ ਨਾ।
ਅੱਛਾ।
ਦੱਸੀਂ।
ਜਗਜੀਤ।
ਜਗਜੀਤ ਸਿੰਘ? ਠੀਕ ਹੈ।
ਬਹਿਮਣ ਦੀਵਾਨਾ।
ਠੀਕ ਹੈ। ਡਿਸਟ੍ਰਿਕਟ? ਠੀਕ ਹੈ। ਕਿੰਨੇ ਘੰਟੇ ਸੁੱਤਾ ਦਿਹਾੜੀ 'ਚ?
ਘੰਟਾ।
3 ਘੰਟੇ, 12:30 ਸੁੱਤਾ ਸੀਗਾ ਤੇ 3 ਵਜੇ ਉੱਠਿਆਗਾ।
ਚੱਲ ਚੱਲ।
ਪੰਜ ਵਾਰੀ ਚਾਹ ਪੀ ਗਿਆ ਇਹ ਦਿਨ 'ਚ ਹੀ। ਬਾਕੀ ਘਰ ਦੀ ਡੈਂਟਿੰਗ ਵੈਂਟਿੰਗ ਕਰਨੀ ਚਾਹੀਦੀ ਹੈ ਸਾਰਿਆਂ ਨੂੰ, ਤੇ ਘਰ ਦੀ ਸਫਾਈ ਰੱਖਿਆ ਕਰੋ ਬਈ ਸਾਰੇ ਜਾਣੇ, ਹਨਾ ਬਈ? ਘਰ ਦੀ ਸਫਾਈ ਬਿਨਾ, ਦੱਸ ਤਾਂ ਦਿਆ ਕਰ।
ਘਰ ਦੀ ਸਫਾਈ ਬਿਨਾ ਕੋਈ ਬਾਤ ਨਹੀਂ ਰੱਖੋ, ਘਰ ਦੀ ਨਾ ਸਫਾਈ ਰੱਖੋ, ਬਾਹਰ ਦੀ ਸਫਾਈ ਰੱਖੋ।
ਬਾਹਰ ਦੀ?
ਹਾਂ।
ਸਹੀ ਗੱਲ ਹੈ।
ਘਰੇ ਬੰਦਾ ਖੜੂਗਾ, ਹਾਲਾਤ ਮਾੜੇ ਹੁੰਦੇ ਆ।
ਘਰ ਦਾ ਊਂ ਤਾਂ ਰੱਖਣੀ ਚਾਹੀਦੀ ਸਾਫ ਸਫਾਈ ਕਿ ਲੋੜ ਹੀ ਨਹੀਂ ਪੈਂਦੀ? ਜਮਾਂ ਨਾ ਕਰੋ ਹਨਾ।
ਲੋੜ ਹੀ ਨਹੀਂ, ਜਮਾਂ ਨਾ ਕਰੇ।
ਗੰਦ ਪਾਈ ਰੱਖੋ ਨਾ।
ਗੰਦ ਪਾਈ ਰੱਖੋ।
ਸਹੀ ਗੱਲ ਹੈ। ਐਂ ਕਹਦੇ ਯਾਰ ਕਿ ਸੈਡ ਸੂਡ ਲੱਗਦਾ ਬਈ ਯਾਰ, ਕਿ ਦਿਲ ਟੁੱਟਿਆ ਲੱਗਦਾ ਤੇਰਾ ਮੈਨੂੰ?
ਟੁੱਟਿਆ ਲੱਗਦਾ ਮੈਨੂੰ।
ਦਿਲ ਟੁੱਟਿਆ ਲੱਗਦਾ। ਕਿਵੇਂ ਟੁੱਟ ਗਿਆ?
ਜਿੰਨਾ ਕੋ ਮਰਜ਼ੀ ਖਵਾਈ ਜਾ। ਹਾਂ। ਕਹਿੰਦੇ ਹੁੰਦੇ ਨੇ ਕਿ ਕੁੱਤੇ ਨੂੰ ਹੱਡ ਪਾਈ ਚੱਲਾਂਗੇ, ਪਾਈ ਚੱਲਾਂਗੇ, ਉਹ ਰੋਜ਼ ਆਉਂਦਾ ਹੈ। ਹਾਂ। ਜੇ ਡੰਡਾ ਮਾਰੇਗਾ ਉਹਦੇ, ਹਾਂ, ਆਪੇ ਹਟ ਜਾਂਦਾ, ਫਿਰ ਪੈਣ ਲੱਗ ਜਾਂਦਾ ਉਹ।
ਸਹੀ ਗੱਲ ਹੈ। ਤਾੜੀਆਂ ਮਾਰ ਕੇ ਕੀ ਕਰਕੇ ਤੇ?
ਤਾੜੀਆਂ ਮਾਰ ਕੇ ਗਾਲਾਂ ਕੱਢਦੇ।
ਅੱਛਾ।